ਆਜੋ ਆਜੋ, ਆਪਾਂ ਰੱਖੜੀ ਦੀ ਸੇਲ ਲਾ ਦਿੱਤੀ ਹੈ, ਫ੍ਰੀ ਸੂਟ ਦੇਣ ਜਾ ਰਹੇ ਹਾਂ ਸਾਰਿਆਂ ਨੂੰ। ਆ ਲਓ ਜੀ, ਤੁਸੀਂ ਵੀ ਲੈ ਕੇ ਜਾਓ। ਆ ਲਓ ਜੀ, ਤੁਸੀਂ ਵੀ ਲੈ ਕੇ ਜਾਓ। ਆ ਲਓ ਜੀ, ਲਓ ਜੀ।
ਮੈਡਮ, ਮੈਨੂੰ ਵੀ ਦੇ ਦਿਓ। ਪਰ ਇਹ ਖੁਸ਼ੀ ਕੀ ਹੈ?
ਆਪਾਂ ਰੱਖੜੀ ਦੀ ਸੇਲ ਲਗਾ ਦਿੱਤੀ ਹੈ ਜੀ ਫਰੀਦਕੋਟ ਦੇ ਵਿੱਚ, ਤਾਂ ਕਰਕੇ ਆਪਾਂ ਸਾਰਿਆਂ ਨੂੰ ਫ੍ਰੀ ਸੂਟ ਦੇਣ ਜਾ ਰਹੇ ਹਾਂ। ਆਪਾਂ ਇੱਕੀ ਸੂਟ ਫ੍ਰੀ ਦੇਣ ਜਾ ਰਹੇ ਹਾਂ ਜੀ, ਜੋ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਆਪਣੇ ਤੋਂ ਸ਼ਾਪਿੰਗ ਭਾਵੇਂ ਕਰੇ ਭਾਵੇਂ ਨਾ ਕਰੇ। ਤੇ ਹਾਂਜੀ, ਅਗਰ ਆਪਣੇ ਤੋਂ ਸ਼ਾਪਿੰਗ ਕਰ ਰਿਹਾ ਤਾਂ ਹਜ਼ਾਰ ਵਾਲਾ ਸੂਟ ਆਪਾਂ ਪੰਜ ਸੌ ਚ ਦੇਵਾਂਗੇ, ਪੰਜ ਸੌ ਵਾਲਾ ਢਾਈ ਸੌ ਰੁਪਏ ਚ ਦੇਵਾਂਗੇ ਔਰ ਢਾਈ ਸੌ ਰੁਪਏ ਵਾਲਾ ਡੇਢ ਸੌ ਰੁਪਏ ਵਿੱਚ ਦੇ ਦੇਵਾਂਗੇ।
ਅੱਛਾ, ਇੰਨੀ ਖੁਸ਼ੀ ਮੈਡਮ। ਮੈਡਮ, ਅੱਧੇ ਰੇਟ।
ਹਾਂਜੀ, ਪਰ ਇਹ ਸੇਲ ਆਪਣੀ ਰੱਖੜੀ ਤੱਕ ਹੀ ਸੀਮਤ ਹੈ ਜੀ। ਕੱਲੇ ਸੂਟ ਨਹੀਂ, ਆਪਾਂ ਤੁਹਾਨੂੰ ਕੁੜਤੇ ਪਜਾਮੇ ਵੀ ਅੱਧੇ ਰੇਟਾਂ 'ਚ ਦੇਣ ਜਾ ਰਹੇ ਹਾਂ। ਤਿੰਨ ਸੌ ਵਾਲਾ ਡੇਢ ਸੌ ਰੁਪਏ ਵਿੱਚ, ਢਾਈ ਸੌ ਵਾਲਾ ਦੋ ਸੌ ਰੁਪਏ ਦੇ ਵਿੱਚ, ਚਾਰ ਸੌ ਵਾਲਾ ਢਾਈ ਸੌ ਰੁਪਏ 'ਚ। ਆਹ ਸਭ ਤੋਂ ਜ਼ਿਆਦਾ ਵਿਕਣ ਵਾਲੇ ਸੂਟ ਹਜ਼ਾਰ ਰੁਪਏ ਵਾਲੇ ਸੂਟ ਆਪਾਂ ਸਿਰਫ ਚਾਰ ਸੌ ਚਾਲੀ ਰੁਪਏ ਵਿੱਚ ਦੇਣ ਜਾ ਰਹੇ ਹਾਂ ਜੀ ਤੁਹਾਨੂੰ, ਪਰ ਹੈ ਸਿਰਫ ਰੱਖੜੀ ਤੱਕ ਆਫਰ ਹੈ ਜੀ ਆਪਣੀ।
ਮੈਡਮ, ਇਹ ਤਾਂ ਇਹ ਤਾਂ ਅੱਧੇ ਤੋਂ ਵੀ ਰੇਟ ਘੱਟ ਗਏ ਮੈਡਮ।
ਹਾਂਜੀ, ਵੀ ਦੁਪੱਟਾ ਵੀ ਵਰਕ ਵਾਲਾ ਹੈ। ਤੌਲੀਏ ਜੋ ਆਪਾਂ ਸੌ ਰੁਪਏ ਵਿੱਚ ਵੇਚਦੇ ਸੀ, ਰੱਖੜੀ ਤੱਕ ਇਹ ਵੀ ਆਪਾਂ ਇੱਕ ਨਾਲ ਇੱਕ ਫ੍ਰੀ ਦੇ ਦਾਂਗੇ। ਸਾਢੇ ਅੱਠ ਸੌ ਵਾਲਾ ਸੂਟ ਆਪਾਂ ਪੰਜ ਸੌ ਰੁਪਏ ਵਿੱਚ ਦੇ ਦਾਂਗੇ, ਨਾਲ ਕਾਟਨ ਦਾ ਦੁਪੱਟਾ ਹੈ ਜੀ।
ਮੈਡਮ, ਮਤਲਬ ਤਿੰਨ ਸੌ ਰੁਪਏ ਘੱਟ ਪਾ ਕੇ ਦੇ ਰਹੇ ਆ।
ਹਾਂਜੀ ਹਾਂਜੀ, ਇਹ ਪਰ ਹੈ ਸਿਰਫ ਰੱਖੜੀ ਤੱਕ ਹੀ। ਪੈਂਟਾਂ ਸ਼ਰਟਾਂ ਵੀ ਆਪਾਂ ਅੱਧੇ ਰੇਟ 'ਚ ਦੇ ਦਾਂਗੇ ਜੀ। ਚਾਰ ਸੌ ਵਾਲੀ ਦੋ ਸੌ ਰੁਪਏ ਦੇ ਵਿੱਚ ਪੈਂਟ ਸ਼ਰਟ ਦੇ ਦਾਂਗੇ ਔਰ ਦੋ ਸੌ ਵਾਲੀ ਇੱਕ ਸੌ ਅਠਾਹਠ ਰੁਪਏ ਦੇ ਵਿੱਚ। ਆ ਵਿਆਹ ਸ਼ਾਦੀਆਂ ਵਾਲੇ ਸੂਟ ਆ ਗਏ ਜੀ, ਜੋ ਪੰਦਰਾਂ ਪੰਦਰਾਂ ਸੌ ਦੀ ਰੇਂਜ ਵਾਲੇ ਸੂਟ ਸੀਗੇ, ਆਪਾਂ ਤੁਹਾਨੂੰ ਸਿਰਫ ਸੱਤ ਸੌ ਦਸ ਰੁਪਏ ਵਿੱਚ ਦੇਣ ਜਾ ਰਹੇ ਹਾਂ। ਇਹ ਆਫਰ ਸਿਰਫ ਰੱਖੜੀ ਤੱਕ ਹੀ ਹੈ। ਸੱਤਰ ਰੁਪਏ ਮੀਟਰ ਵਾਲੀ ਫੁੱਲ ਵੈਲ ਆਪਾਂ ਤੁਹਾਨੂੰ ਚਾਲੀ ਰੁਪਏ ਮੀਟਰ ਵਿੱਚ ਦੇ ਦਾਂਗੇ ਜੀ।
ਇਹ ਤਾਂ ਮੈਡਮ ਦੁਕਾਨਦਾਰ ਲੈ ਜਾਓ ਭਾਵੇਂ।
ਭਾਵੇਂ ਆਮ ਕਸਟਮਰ ਲੈ ਜੇ, ਭਾਵੇਂ ਦੁਕਾਨਦਾਰ ਲੈ ਜੇ, ਚਾਲੀ ਰੁਪਏ ਮੀਟਰ ਹੀ ਦੇਵਾਂਗੇ। ਰੱਖੜੀ ਤੱਕ ਆਪਾਂ ਤੁਹਾਨੂੰ ਬੈੱਡ ਸ਼ੀਟ ਵੀ ਇੱਕ ਨਾਲ ਦੋ ਫ੍ਰੀ ਦੇ ਦਾਂਗੇ ਜੀ, ਸਿਰਫ ਚਾਰ ਸੌ ਰੁਪਏ ਵਿੱਚ। ਜਿਵੇਂ ਸਾਰੇ ਤਿੰਨ ਹਜ਼ਾਰ ਪੈਂਤੀ ਸੌ ਵਾਲੇ ਸੂਟ ਸੀਗੇ, ਇਹ ਤੁਹਾਨੂੰ ਆਪਾਂ ਅੱਧੇ ਅੱਧੇ ਰੇਟਾਂ ਤੇ ਹੀ ਦੇ ਦਾਂਗੇ ਹੈ, ਪਰ ਰੱਖੜੀ ਤੱਕ ਹੀ ਆਫਰ ਲੱਗੀ ਹੋਈ ਹੈ।
ਮੈਡਮ, ਬਾਰ-ਬਾਰ ਤੁਸੀਂ ਕਹਿ ਰਹੇ ਰੱਖੜੀ ਤੱਕ, ਮੈਡਮ ਸੱਚੀ ਰੱਖੜੀ ਤੋਂ ਬਾਅਦ ਨਹੀਂ ਦੇਣੇ?
ਹਾਂਜੀ ਹਾਂਜੀ, ਰੱਖੜੀ ਤੋਂ ਬਾਅਦ ਉਹਨੇ ਹੀ ਵੱਧ ਜਾਣਗੇ ਰੇਟ। ਰੱਖੜੀ ਤੇ ਆਪਾਂ ਇੱਕ ਹੋਰ ਆਫਰ ਦੇਣ ਜਾ ਰਹੇ ਹਾਂ ਜੀ, ਇੱਕ ਨਾਲ ਦੋ ਫ੍ਰੀ ਦੇ ਦਾਂਗੇ ਜੀ ਆਪਾਂ ਪੈਂਟ ਸ਼ਰਟ।
ਮੈਡਮ, ਆ ਵੀ ਪੈਂਟ ਸ਼ਰਟ ਇੱਕ ਨਾ ਦੋ,
ਨਹੀਂ ਜੀ, ਇਹ ਇੱਕ ਨਾਲ ਤਿੰਨ ਫ੍ਰੀ ਹੈ ਜੀ, ਪਰ ਇਹ ਸਕੀਮ ਸਿਰਫ ਰੱਖੜੀ ਤੱਕ ਹੀ ਹੈ ਜੀ।
ਇੱਕ ਨਾ ਤਿੰਨ।
ਆ ਜਿਹੜੇ ਪੰਜ ਪੰਜ ਸੌ ਵਾਲੇ ਸੂਟ ਸੀ ਜੀ, ਆਪਾਂ ਤੁਹਾਨੂੰ ਢਾਈ ਸੌ ਤਿੰਨ ਸੌ ਦੇ ਵਿੱਚ ਦੇ ਦਾਂਗੇ, ਜਿੰਨੇ ਮਰਜ਼ੀ ਕਲਰ ਡਿਜ਼ਾਈਨ ਸਭ।
ਆ ਤੋਲੀ ਮੈਡਮ ਦੋ ਦੋ ਸੌ ਰੁਪਏ ਦੇ।
ਨਹੀਂ ਜੀ, ਇੱਕ ਨਾਲ ਦੋ ਫ੍ਰੀ ਹੈ ਜੀ, ਦੋ ਸੌ ਰੁਪਏ ਦੇ ਵਿੱਚ ਤਿੰਨ ਤੌਲੀਏ ਦੇ ਦਾਂਗੇ। ਆ ਲਓ ਜੀ, ਆਪਾਂ ਤੁਹਾਨੂੰ ਵਿਆਹ ਸ਼ਾਦੀ ਵਾਲੇ ਸੂਟ ਵੀ ਦੇ ਦਾਂਗੇ, ਜਿਵੇਂ ਬਾਰਾਂ ਪੰਦਰਾਂ ਸੌ ਦੀ ਰੇਂਜ ਦੇ ਵਾਲੇ ਸੂਟ ਹੈ, ਆਪਾਂ ਤੁਹਾਨੂੰ ਅੱਧੇ ਰੇਟਾਂ ਵਿੱਚ ਦੇ ਦਾਂਗੇ, ਨਾਲ ਹੈਵੀ ਦੁਪੱਟੇ ਵੀ। ਆ ਲਓ ਜੀ,
ਮੈਡਮ, ਮਜ਼ਾਕ ਕਰਦੇ ਪਏ ਤੁਸੀਂ, ਇਦਾਂ ਹੋ ਨਹੀਂ ਸਕਦਾ। ਪਾਕਿਸਤਾਨੀ ਸੂਟ ਆ ਕਿੰਨੇ ਦਾ?
ਇਹ ਪੰਜ ਸੌ ਪਝੱਤਰ ਰੁਪਏ ਦੇ ਵਿੱਚ ਮਿਲ ਜੂਗਾ ਜੀ।
ਸੀਰੀਅਸਲੀ, ਸੱਚੀ? ਮਤਲਬ ਕਮਾਲ ਹੈ ਮੈਡਮ, ਆ ਸਾਰੇ ਜਿਹੜਾ ਮਰਜ਼ੀ ਰੰਗ ਲੈ ਲਵੇ।
ਹਾਂਜੀ ਹਾਂਜੀ ਹਾਂਜੀ, ਜਿੰਨੇ ਮਰਜ਼ੀ ਕਲਰ ਡਿਜ਼ਾਈਨ। ਰੱਖੜੀ ਤੋਂ ਬਾਅਦ ਇਹ ਹਜ਼ਾਰ ਰੁਪਏ ਦਾ ਹੋ ਜਾਏਗਾ ਜੀ। ਰੱਖੜੀ ਤੱਕ ਆਪਾਂ ਤੁਹਾਨੂੰ ਚਾਦਰ ਵੀ ਅੱਧੇ ਰੇਟ ਤੇ ਦੇ ਦੇਣੀ ਹੈ, ਹਜ਼ਾਰ ਰੁਪਏ ਵਾਲੀ ਪੰਜ ਸੌ ਰੁਪਏ ਵਿੱਚ, ਪੰਜ ਸੌ ਵਾਲੀ ਢਾਈ ਸੌ ਰੁਪਏ ਵਿੱਚ।
ਮੈਡਮ, ਢਾਈ ਸੌ ਰੁਪਏ ਦੀ ਚੱਦਰ?
ਹਾਂਜੀ, ਵਿਦ ਪਿੱਲੋ ਕਵਰ ਜੀ, ਪਿਓਰ ਦੇ ਦੁਪੱਟੇ ਨਾਲ ਬਾਰਡਰ ਵਾਲਾ ਪ੍ਰਿੰਟ ਬਣਿਆ ਹੋਇਆ ਹੈਗਾ, ਕਾਟਨ ਦਾ ਸੂਟ ਹੈਗਾ, ਆਪਾਂ ਸਿਰਫ ਪੰਜ ਸੌ ਪਝੱਤਰ ਰੁਪਏ ਵਿੱਚ ਦੇ ਦਾਂਗੇ ਤੁਹਾਨੂੰ।
ਕਮਾਲ ਹੈ ਮੈਡਮ, ਇਹ ਤਾਂ ਇਹ
ਪਿਓਰ ਦੇ ਦੁਪੱਟੇ ਨਾਲ ਪੰਜ ਸੌ ਪਝੱਤਰ ਰੁਪਏ ਦੇ ਵਿੱਚ ਮਿਲ ਜੂਗਾ ਸੂਟ। ਆ ਦੇਖੋ, ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਕਲਰ, ਤੁਹਾਨੂੰ ਜਿੰਨੇ ਮਰਜ਼ੀ ਲੈ ਜਾਓ।
ਰੱਖੜੀ ਤੋਂ ਬਾਅਦ ਇਹਦਾ ਕੀ ਰੇਟ ਹੋਏਗਾ?
ਰੱਖੜੀ ਤੋਂ ਬਾਅਦ ਇਹ।